ਵੱਡੀ ਭੈਣ ਨੇ ਤੇ ਵੱਡੇ ਭਰਾ ਨੇ ਆਪਦੇ ਛੋਟੇ ਭਰਾ ਦੀ ਜ਼ਮੀਨ ਤੇ ਅੱਖ ਰੱਖ ਲਈ, ਕਿਉਂਕਿ ਛੋਟੇ ਭਰਾ ਦਾ ਕੋਈ ਵੀ ਬੱਚਾ ਨਹੀਂ ਸੀਗਾ। ਬੜੇ ਉਹਨੂੰ ਤਾਅਨੇ ਮਿਹਣੇ ਮਾਰਦੇ ਸੀਗੇ, ਕੋਈ ਗੱਲ ਨਹੀਂ, ਇਹ ਜ਼ਮੀਨ ਅਸੀਂ ਓ ਇੱਕ ਦਿਨ ਵਾਹੁਣੀ ਆ, ਤੇਰਾ ਕਿਹੜਾ ਕੋਈ ਵਾਹੁਣ ਵਾਲਾ ਹੈਗਾ। ਜਦੋਂ ਆਪਦੇ ਭਰਾ ਤੇ ਆਪਦੀ ਭੈਣ ਦੇ ਤਾਅਨਿਆਂ ਤੋਂ ਉਹ ਜ਼ਿਮੀਂਦਾਰ ਅੱਕ ਗਿਆ, ਫਿਰ ਆਖਰ ਨੂੰ ਉਹਨੇ ਕੀ ਕੀਤਾ? ਆਪਣੇ ਹੀ ਸੀਰੀ ਦੇ ਪੁੱਤ ਨੂੰ ਗੋਦ ਲੈ ਲਿਆ। ਅੱਜ ਉਹ ਸੀਰੀ ਦਾ ਪੁੱਤ ਨਾਲੇ ਤਾਂ ਸਰਕਾਰੀ ਨੌਕਰੀ ਕਰਦਾ ਤੇ ਨਾਲੇ ਉਹ 24 ਕਿੱਲਿਆਂ ਦਾ ਮਾਲਕ ਬਣ ਗਿਆ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਅੱਜ ਵਾਲੀ ਕਹਾਣੀ ਸੁਣ ਕੇ ਤੁਸੀਂ ਇੱਕ ਵਾਰੀ ਹੈਰਾਨ ਜ਼ਰੂਰ ਹੋ ਜਾਓਗੇ ਤੇ ਤੁਹਾਨੂੰ ਸਿੱਖਣ ਨੂੰ ਵੀ ਬੜਾ ਕੁਝ ਮਿਲੂਗਾ। ਆਜੋ ਕਰਦੇ ਹਾਂ ਕਹਾਣੀ ਦੀ ਸ਼ੁਰੂਆਤ। ਜਿਹੜੇ ਬਾਈ ਦੀ ਅੱਜ ਤੁਹਾਡੇ ਨਾਲ ਮੈਂ ਕਹਾਣੀ ਸਾਂਝੀ ਕਰਨ ਲੱਗਿਆ, ਉਹ ਬਾਈ ਲਗਭਗ 55-56 ਸਾਲ ਦੀ ਉਮਰ ਦਾ ਹੋ ਗਿਆ ਹੋਊਗਾ। ਬਾਈ ਕਹਿੰਦਾ ਵੀ ਅਸੀਂ ਤਿੰਨ ਭੈਣ ਭਰਾ ਸੀਗੇ, ਇੱਕ ਮੇਰੀ ਵੱਡੀ ਭੈਣ ਸੀ, ਇੱਕ ਮੇਰਾ ਵੱਡਾ ਭਰਾ ਸੀ, ਮੈਂ ਸਭ ਤੋਂ ਛੋਟਾ ਸੀਗਾ। ਕਹਿੰਦਾ ਸਾਡੇ ਕੋਲੇ 48 ਕਿੱਲੇ ਜ਼ਮੀਨ ਸੀਗੀ, ਅਸੀਂ ਜੱਦੀ ਸਰਦਾਰ ਸੀਗੇ। ਕਹਿੰਦਾ ਜਿੱਥੇ ਮੇਰੀ ਭੈਣ ਦਾ ਵਿਆਹ ਕੀਤਾ ਜਾਂਦਾ, ਸਾਡੇ ਪ੍ਰਾਹੁਣੇ ਨੂੰ ਵੀ ਕਹਿੰਦਾ 35 ਕਿੱਲੇ ਜ਼ਮੀਨ ਆਉਂਦੀ ਸੀਗੀ ਤੇ ਕਹਿੰਦਾ ਉਹ ਮੰਡੀ ਬੋਰਡ ਦੇ ਵਿੱਚ ਮੁਲਾਜ਼ਮ ਵੀ ਸੀਗਾ। ਤਿੰਨ ਜਵਾਕ ਮੇਰੀ ਭੈਣ ਦੇ ਸੀਗੇ, ਦੋ ਬੇਟੀਆਂ ਸੀ ਮੇਰੀ ਭੈਣ ਦੀਆਂ ਤੇ ਇੱਕ ਬੇਟਾ ਸੀ। ਕਹਿੰਦਾ ਮੇਰੇ ਵੱਡੇ ਭਰਾ ਦੇ ਦੋ ਬੇਟੇ ਸੀ ਜਿਹੜੇ ਕਿ ਜੁੜਵਾ ਪੈਦਾ ਹੋਏ ਸੀਗੇ। ਕਹਿੰਦਾ ਹੁਣ ਮੈਂ ਛੋਟਾ ਸੀਗਾ, ਚਲੋ ਜੀ, ਕਹਿੰਦਾ ਮੇਰਾ ਵਿਆਹ ਹੋ ਗਿਆ। ਕਹਿੰਦਾ ਵੀ ਜਦੋਂ ਮੇਰਾ ਵਿਆਹ ਹੋ ਜਾਂਦਾ, ਵਿਆਹ ਤੋਂ 5 ਸਾਲਾਂ ਤੱਕ ਮੇਰੇ ਘਰੇ ਕਹਿੰਦਾ ਕੋਈ ਬੱਚਾ ਨਹੀਂ ਹੁੰਦਾ। ਕਹਿੰਦਾ 5 ਸਾਲ ਮੈਂ ਆਪਦੀ ਘਰ ਦੀ ਦਾ ਬਹੁਤ ਇਲਾਜ ਕਰਾਇਆ, ਬੜੇ ਡਾਕਟਰਾਂ ਕੋਲੇ ਗਿਆ। ਕੋਈ ਡਾਕਟਰ ਕਹਿੰਦਾ ਵੀ ਤੁਸੀਂ ਬੱਚਾ ਪੈਦਾ ਹੀ ਨਹੀਂ ਕਰ ਸਕਦੇ, ਇਹ ਪ੍ਰੋਬਲਮ ਆ, ਉਹ ਪ੍ਰੋਬਲਮ ਆ। ਕਹਿੰਦਾ 5 ਸਾਲਾਂ ਤੱਕ ਸਾਡੇ ਘਰੇ ਕਿਸੇ ਵੀ ਔਲਾਦ ਨੇ ਜਨਮ ਨਹੀਂ ਲਿਆ। ਕਹਿੰਦਾ ਹੁਣ ਜਦੋਂ 5 ਸਾਲ ਸਾਡੇ ਘਰੇ ਬੱਚਾ ਪੈਦਾ ਨਾ ਹੋਇਆ, ਕਹਿੰਦਾ ਹੁਣ ਮੇਰੇ ਭਰਾ ਦੇ ਦਿਲ 'ਚ ਇਹ ਗੱਲ ਸੀਗੀ ਕਿ ਇਹਨਾਂ ਦੇ ਘਰੇ ਕੋਈ ਵੀ ਜਵਾਕ ਪੈਦਾ ਨਹੀਂ ਹੋ ਰਿਹਾ ਤੇ ਨਾ ਹੀ ਜਵਾਕ ਪੈਦਾ ਹੋਣਾ, ਇਹ ਜ਼ਮੀਨ ਇੱਕ ਨਾ ਇੱਕ ਦਿਨ ਅਸੀਂ ਵੀ ਵਾਹੁਣੀ ਆ। ਕਹਿੰਦਾ ਉਧਰੋਂ ਮੇਰੀ ਵੱਡੀ ਭੈਣ ਦੇ ਦਿਲ 'ਚ ਵੀ ਇਹੀ ਗੱਲ ਸੀਗੀ, ਇਹਦੇ ਘਰੇ ਬੱਚਾ ਪੈਦਾ ਨਹੀਂ ਹੋ ਰਿਹਾ, ਇਹ ਜ਼ਮੀਨ ਇੱਕ ਨਾ ਇੱਕ ਦਿਨ ਮੇਰੇ ਕੋਲ ਹੀ ਆਉਣੀ ਹੈ। ਕਹਿੰਦਾ ਉਹਨਾਂ 5 ਸਾਲਾਂ ਦੇ ਵਿੱਚ ਮੇਰੇ ਭਰਾ ਨੇ ਕੀ ਕੀਤਾ ਵੀ ਜਿਹੜੀ ਫਸਲ ਸੀਗੀ ਉਹ ਮੇਰੇ ਤੋਂ ਚੋਰੀ ਆਸੇ-ਪਾਸੇ ਵੇਚਣੀ ਸ਼ੁਰੂ ਕਰਤੀ। 48 ਕਿੱਲਿਆਂ ਦੀ ਫਸਲ ਕਹਿੰਦਾ ਮੰਡੀ 'ਚ ਵਿਕਦੀ ਹੋਵੇ ਤੇ ਕਹਿੰਦਾ ਬੰਦਾ 65 ਲੱਖ ਦਾ ਕਰਜ਼ਾਈ ਹੋਵੇ, ਕਹਿੰਦਾ ਇਹ ਕਿਹੜੀ ਕਿਤਾਬ ਦੇ ਵਿੱਚ ਲਿਖਿਆ? ਕਹਿੰਦਾ ਸਾਡੇ ਘਰੇ ਕੋਈ ਨਸ਼ਾ ਪੱਤਾ ਨਹੀਂ ਸੀ, ਕੋਈ ਵੈਲ ਨਹੀਂ ਸੀ, ਕੋਈ ਅਸੀਂ ਫਾਲਤੂ ਖਰਚਾ ਨਹੀਂ ਸੀ ਕਰਦੇ। ਕਹਿੰਦਾ ਮੇਰੇ ਭਰਾ ਨੇ ਕਰਿਆ ਕਰਨਾ, ਆੜ੍ਹਤੀ ਦੇ ਨਾਲ ਰਲ ਕੇ ਫਸਲ ਵੱਧ ਵੇਚਿਆ ਕਰਨੀ, ਉਹਦੀਆਂ ਪਰਚੀਆਂ ਦੂਜੀਆਂ ਬਣਾ ਲਿਆ ਕਰਨੀਆਂ, ਡੁਪਲੀਕੇਟ ਪਰਚੀਆਂ ਬਣਾ ਲਿਆ ਕਰਨੀਆਂ, ਘਰੇ ਕਹਿ ਦਿਆ ਕਰਨਾ ਐਤਕੀਂ ਕਣਕ ਤਾਂ 35 ਮਣ ਨਿਕਲੀ ਆ, ਐਤਕੀਂ ਤਾਂ ਝੋਨਾ ਹੀ 40 ਮਣ ਨਿਕਲਿਆ, ਮਾਰੇ ਗਏ, ਜੇ ਹੋ ਗਿਆ, ਉਹ ਹੋ ਗਿਆ। ਤੇ ਕਹਿੰਦਾ ਵੀ ਮੈਨੂੰ ਕਬੱਡੀ ਖੇਡਣ ਦਾ ਬਹੁਤ ਸ਼ੌਂਕ ਸੀਗਾ। ਕਹਿੰਦਾ ਮੈਂ ਵਿਆਹ ਤੋਂ ਬਾਅਦ ਵੀ ਕਬੱਡੀ ਖੇਡਦਾ ਰਿਹਾ, ਕਦੇ ਫਲਾਣੇ ਪਿੰਡ ਮੈਚ ਲਾਉਣ ਜਾਇਆ ਕਰਨਾ, ਕਦੇ ਫਲਾਣੇ ਪਿੰਡ ਮੈਚ ਲਾਉਣ ਜਾਇਆ ਕਰਨਾ, ਕਦੇ ਗਰਾਊਂਡ 'ਚ ਪ੍ਰੈਕਟਿਸ ਕਰੀ ਜਾਇਆ ਕਰਨੀ। ਕਹਿੰਦਾ ਵੀ ਮੇਰਾ ਸੁਪਨਾ ਸੀ ਮੈਂ ਚੰਗਾ ਪਲੇਅਰ ਬਣਾਂ। ਕਹਿੰਦਾ ਹੁਣ ਮੇਰਾ ਰੁਝਾਨ ਕਬੱਡੀ ਵਿੱਚ ਬਹੁਤ ਸੀ। ਕਹਿੰਦਾ ਮੇਰਾ ਘਰ ਕਬੀਲਦਾਰੀ ਵਿੱਚ ਧਿਆਨ ਬਹੁਤ ਘੱਟ ਸੀ ਵੀ ਸਾਡੀ ਫਸਲ ਕਿੰਨੇ ਦੀ ਹੋਈ, ਕਿਵੇਂ ਹੋਈ। ਕਹਿੰਦਾ ਮੇਰਾ ਬਿਲਕੁਲ ਉਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਸੀਗਾ, ਕਿਉਂਕਿ ਸੀਰੀ ਕਹਿੰਦਾ ਰੱਖੇ ਹੋਏ ਸੀ ਦੋ ਅਸੀਂ, ਤੇ ਮੇਰਾ ਭਰਾ ਹੀ ਫਸਲ ਵੇਚ ਕੇ ਆਉਂਦਾ ਸੀ, ਮੇਰਾ ਭਰਾ ਹੀ ਸਾਰਾ ਕੁਝ ਕਰਦਾ ਸੀ। ਕਹਿੰਦਾ ਮੈਨੂੰ ਆਪਦੇ ਭਰਾ ਤੇ ਰੱਬ ਜਿੱਡਾ ਮਾਣ ਸੀਗਾ। ਕਹਿੰਦਾ 5 ਸਾਲਾਂ ਬਾਅਦ ਕੀ ਹੋਇਆ ਵੀ ਸਾਡੇ ਘਰੇ ਕਹਿੰਦਾ ਇੱਕ ਪੁੱਤ ਜਨਮ ਲੈ ਲੈਂਦਾ। ਕਹਿੰਦਾ ਜਦੋਂ ਸਾਡੇ ਘਰੇ ਪੁੱਤ ਜਨਮ ਲੈ ਲੈਂਦਾ, ਹੌਸਪੀਟਲ ਕਹਿੰਦਾ ਮੇਰਾ ਬੇਟਾ ਪੈਦਾ ਹੁੰਦਾ। ਕਹਿੰਦਾ ਪਿੱਛੇ ਮੇਰਾ ਭਰਾ ਹਸਪੀਟਲ ਸਾਡਾ ਪਤਾ ਲੈਣ ਵੀ ਨਹੀਂ ਜਾਂਦਾ ਵੀ ਚੱਲ ਮੇਰੇ ਭਰਾ ਦੇ ਘਰੇ ਬੱਚਾ ਹੋਇਆ ਵੀ ਦੇਖ ਕੇ ਆਵਾਂ। ਕਹਿੰਦਾ ਨਾ ਮੇਰਾ ਭਰਾ ਪਿੱਛੇ ਹਸਪੀਟਲ ਦੇ ਵਿੱਚ ਆਇਆ, ਨਾ ਮੇਰੀ ਭੈਣ ਆਈ। ਕਹਿੰਦਾ ਯਾਰ ਮੈਨੂੰ ਬੜਾ ਮਹਿਸੂਸ ਹੋਇਆ ਕਿ ਮੈਂ ਤਾਂ ਉਹਦੇ ਭਰਾ ਤੇ ਰੱਬ ਜਿੱਡਾ ਮਾਣ ਕਰਦਾ, 5 ਸਾਲਾਂ ਬਾਅਦ ਮੇਰੇ ਘਰੇ ਪੁੱਤ ਹੋਇਆ ਵੀ ਦੇਖਣ ਤੱਕ ਵੀ ਨਹੀਂ ਆਏ। ਕਹਿੰਦਾ ਚਲੋ ਜੀ ਹਸਪੀਟਲ ਤੋਂ ਛੁੱਟੀ ਮਿਲ ਗਈ, ਅਸੀਂ ਘਰੇ ਆ ਜਾਂਦੇ ਹਾਂ। ਕਹਿੰਦਾ ਘਰੇ ਆਉਣ ਤੋਂ ਬਾਅਦ ਵੀ ਮੇਰੇ ਭਰਾ ਨੇ ਟੁੱਟੇ ਜਿਹੇ ਮੂੰਹ ਨਾਲ ਵਧਾਈ ਦਿੱਤੀ। ਕਹਿੰਦਾ ਵੀ ਜਿਵੇਂ ਬੰਦਾ ਬਸ ਗਲ ਚੋਂ ਗਲਾਵਾਂ ਲਾਹੁੰਦਾ ਹੁੰਦਾ। ਤੇ ਕਹਿੰਦਾ ਮੇਰੀ ਭੈਣ ਘੱਟੋ ਘੱਟ 15 ਦਿਨਾਂ ਬਾਅਦ ਸਾਡੇ ਘਰੇ ਆਉਂਦੀ ਆ ਵਧਾਈ ਦੇਣ ਵਾਸਤੇ। ਕਹਿੰਦਾ ਮੇਰਾ ਉਹ ਪੁੱਤ 2 ਕੁ ਮਹੀਨਿਆਂ ਦਾ ਹੋ ਕੇ ਬਿਮਾਰ ਹੋ ਜਾਂਦਾ, ਉਹਨੂੰ ਪੀਲੀਆ ਹੋ ਜਾਂਦਾ, ਉਹਦਾ ਬਹੁਤ ਇਲਾਜ ਕਰਾਉਂਦੇ ਹਾਂ ਪਰ ਉਹ ਨਹੀਂ ਬਚਦਾ। ਕਹਿੰਦਾ ਉਹਦੀ ਮੌਤ ਹੋ ਜਾਂਦੀ ਹੈ। ਕਹਿੰਦਾ ਸਾਡੀ ਝੋਲੀ ਫਿਰ ਖਾਲੀ ਹੋ ਜਾਂਦੀ ਹੈ। ਕਹਿੰਦਾ ਉਸ ਤੋਂ ਬਾਅਦ ਮੈਂ ਕਬੱਡੀ ਖੇਡਣੀ ਛੱਡ ਗਿਆ। ਕਹਿੰਦਾ ਜਦੋਂ ਪੁੱਤ ਹੱਥਾਂ 'ਚੋਂ ਚਲਾ ਗਿਆ, ਫਿਰ ਮੇਰਾ ਕਬੱਡੀ ਖੇਡਣ 'ਚ ਕਹਿੰਦਾ ਕੋਈ ਧਿਆਨ ਨਹੀਂ ਰਿਹਾ। ਕਹਿੰਦਾ ਫਿਰ ਮੈਂ ਖੇਤੀਬਾੜੀ 'ਚ ਵੜ ਗਿਆ। ਕਹਿੰਦਾ ਵੀ ਜਦੋਂ ਮੈਂ ਖੇਤੀਬਾੜੀ 'ਚ ਵੜ ਗਿਆ, ਜਦੋਂ ਮੈਂ ਆੜ੍ਹਤ ਤੇ ਜਾਣ ਲੱਗ ਗਿਆ, ਕਹਿੰਦਾ ਮੈਨੂੰ ਫੇਰ ਪਤਾ ਲੱਗਿਆ ਵੀ ਅਸੀਂ ਤਾਂ 65 ਲੱਖ ਦੇ ਕਰਜ਼ਾਈ ਆ। ਕਹਿੰਦਾ ਮੈਂ ਆੜ੍ਹਤੀ ਨੂੰ ਪੁੱਛਿਆ ਵੀ ਯਾਰ ਸਾਡੀ ਇੰਨੀ ਫਸਲ ਵਿਕਦੀ ਰਹੀ ਆ, ਵੀ ਅਸੀਂ ਇੰਨੇ ਕਰਜ਼ਾਈ ਕਿਵੇਂ ਹੋ ਗਏ? ਕਹਿੰਦਾ ਹੁਣ ਆੜ੍ਹਤੀਆ ਮੇਰੇ ਵੱਡੇ ਭਰਾ ਨਾਲ ਰਲਿਆ ਹੋਇਆ ਸੀਗਾ, ਇਹ ਦੋਨਾਂ ਦੀ ਕਹਿੰਦਾ ਖਿਚੜੀ ਆਪਸ 'ਚ ਪੱਕੀ ਹੋਈ ਸੀਗੀ। ਤੇ ਕਹਿੰਦਾ ਵੀ ਆੜ੍ਹਤੀਆ ਕਹਿੰਦਾ ਵੀ ਆਹ ਦੇਖ ਲਓ ਭਾਈ, ਆਹ ਦੇਖ ਲਓ ਭਾਈ, ਦੇਖ ਲਓ, ਇੰਨੀ ਫਸਲ ਵਿਕੀ ਅੱਜ, ਇਹ ਵਿਕਿਆ, ਇੰਨੇ ਪੈਸੇ ਲੈ ਗਿਆ, ਇੰਨੇ ਪੈਸੇ ਲੈ ਗਿਆ। ਕਹਿੰਦਾ ਮੈਂ ਜਦੋਂ ਵੱਡੇ ਭਰਾ ਤੋਂ ਹਿਸਾਬ ਮੰਗਣਾ ਚਾਹਿਆ, ਉਹ ਕਹਿੰਦਾ ਵੀ ਮੈਂ ਕਿਹੜਾ ਲਿਖਦਾ ਰਿਹਾ ਹਿਸਾਬ, ਠੀਕ ਆ, ਆਹ ਫਸਲ ਵਿਕੀ ਜਾ ਕੇ ਆੜ੍ਹਤੀਏ ਕੋਲੋਂ ਵੇਖ ਲੈ, ਇੰਨੇ ਪੈਸੇ ਆਏ, ਆੜ੍ਹਤੀਏ ਕੋਲੋਂ ਵੇਖ ਲੈ, ਮੇਰੇ ਕੋਲ ਕੋਈ ਹਿਸਾਬ ਕਿਤਾਬ ਹੈ ਨਹੀਂ। ਕਹਿੰਦਾ ਜਾਣੀ ਕਿ ਮੇਰਾ ਵੱਡਾ ਭਰਾ ਹਿਸਾਬ ਕਿਤਾਬ ਦੇਣ ਤੋਂ ਭੱਜਣ ਲੱਗ ਗਿਆ ਤੇ ਕਹਿੰਦਾ ਉਹ ਗੱਲ ਇੰਨੀ ਕੁ ਵੱਧ ਗਈ ਕਿ ਅਸੀਂ ਦੋਵੇਂ ਭਰਾ ਅੱਡ ਹੋ ਗਏ। ਕਹਿੰਦਾ ਚਲੋ ਜੀ ਮੈਂ ਆਪਦੀ ਅੱਡ ਕੋਠੀ ਪਾ ਲਈ। ਕਹਿੰਦਾ ਮੇਰੇ ਭਰਾ ਨੇ ਵੱਡੀਆਂ ਵੱਡੀਆਂ ਕੰਧਾਂ ਕਰ ਲਈਆਂ, ਮੇਰੇ ਨਾਲ ਵਰਤਨ ਵਰਤਾਅ ਕਹਿੰਦਾ ਬਿਲਕੁਲ ਬੰਦ ਕਰ ਲਿਆ। ਕਹਿੰਦਾ ਅੱਡ ਹੋਣ ਤੋਂ 11ਵੇਂ ਦਿਨ ਸਾਡੇ ਗੇਟ ਅੱਗੇ ਕਹਿੰਦਾ ਟੂਣੇ ਹੋਣੇ ਸ਼ੁਰੂ ਹੋ ਗਏ। ਕਦੇ ਸਾਡੇ ਗੇਟ ਅੱਗੇ ਟੂਣਾ ਕੋਈ ਹੋਇਆ ਕਰਨਾ, ਕਦੇ ਮੱਝਾਂ ਵਾਲੀ ਹਵੇਲੀ 'ਚ ਕੋਈ ਟੂਣਾ ਪਿਆ ਹੋਇਆ ਕਰਨਾ, ਕਦੇ ਸਾਡੀ ਕੋਠੀ ਦੀ ਛੱਤ ਉੱਤੇ ਕੋਈ ਸੰਧੂਰ ਦੀ ਡੱਬੀ ਡਿੱਗੀ ਹੋਣੀ, ਕਿਤੇ ਕੋਈ ਨਾਰੀਅਲ ਡਿੱਗਿਆ ਹੋਇਆ ਕਰਨਾ। ਕਹਿੰਦਾ ਵੀ ਸਾਡੇ ਘਰੇ ਬਹੁਤ ਟੂਣੇ ਹੋਣ ਲੱਗ ਗਏ। ਕਹਿੰਦਾ ਹੁਣ ਮੈਨੂੰ ਇਸ ਗੱਲ ਦਾ ਪਤਾ ਸੀ ਵੀ ਜਿਹੜੇ ਟੂਣੇ ਟੱਪੇ ਕਰਦਾ ਵੀ ਇਹ ਮੇਰਾ ਭਰਾ ਹੀ ਕਰਦਾ, ਵੀ ਜਦੋਂ ਤਾਂ ਅਸੀਂ ਇਕੱਠੇ ਰਹਿੰਦੇ ਸੀਗੇ ਵੀ ਉਦੋਂ ਸਾਡੇ ਘਰੇ ਕੋਈ ਵੀ ਟੂਣਾ ਨਹੀਂ ਸੀ ਹੁੰਦਾ। ਹੁਣ ਜਦੋਂ ਮੈਂ ਅੱਡ ਹੋ ਗਿਆ ਤੇ ਹੁਣ ਕੌਣ ਟੂਣੇ ਕਰਨ ਵਾਲਾ ਇੱਥੇ ਆ ਗਿਆ? ਕਹਿੰਦਾ ਵੀ ਇਹ ਤਾਂ ਮੇਰਾ ਭਰਾ ਹੀ ਹੈ ਜਿਹੜਾ ਟੂਣੇ ਟੱਪੇ ਕਰਦਾ ਫਿਰਦਾ। ਕਹਿੰਦਾ ਪਰ ਮੈਂ ਰੱਬ ਤੇ ਯਕੀਨ ਕਰਦਾ ਸੀ, ਮੈਂ ਕੁਛ ਨਹੀਂ ਕਿਹਾ ਆਪਦੇ ਭਰਾ ਨੂੰ, ਮੈਂ ਕਿਹਾ ਯਾਰ ਜਿੰਨਾ ਜ਼ੋਰ ਲੱਗਦਾ ਤੂੰ ਲਾ ਹੀ ਲੈ। ਕਹਿੰਦਾ ਚਲੋ ਜੀ ਅੱਡ ਹੋਣ ਤੋਂ ਬਾਅਦ ਮੈਂ ਪਹਿਲੀ ਵਾਰੀ ਝੋਨਾ ਲਾਉਣਾ ਸੀ, ਪਨੀਰੀ ਬਿਲਕੁਲ ਤਿਆਰ ਹੋ ਗਈ। ਕਹਿੰਦਾ ਚਲੋ ਜੀ ਮੀਂਹ ਮੂੰਹ ਵਾਹਵਾ ਪੈ ਗਏ ਤੇ ਕਹਿੰਦਾ ਮੇਰਾ ਉਹ 24 ਕਿੱਲੇ ਜਿਹੜਾ ਵਾਹਣ ਸੀਗਾ, ਕਿੱਲਾ ਕੁ ਪੱਠਿਆਂ ਦਾ ਸੀ, 23 ਕਿੱਲੇ ਮੈਂ ਕਹਿੰਦਾ ਝੋਨਾ ਲਾਉਣਾ ਸੀਗਾ। ਕਹਿੰਦਾ ਉਹ 23 ਕਿੱਲੇ ਵਾਹਣ ਹਫ਼ਤੇ 'ਚ ਬਿਲਕੁਲ ਤਿਆਰ ਹੋ ਗਿਆ। ਉੱਧਰੋਂ ਕਹਿੰਦਾ ਭਈਏ ਆ ਗਏ ਲੇਬਰ ਵਾਲੇ। ਚਲੋ ਜੀ ਜਿਸ ਦਿਨ ਪਨੀਰੀ ਪੱਟਣੀ ਸੀ, ਇੱਕ ਰਾਤ ਪਹਿਲਾਂ ਕਹਿੰਦਾ ਮੇਰੇ ਭਰਾ ਨੇ ਕੀ ਕੀਤਾ, ਜਿਹੜੀ ਉਹ ਰਾਉਂਡ ਅਪ ਸਪਰੇਅ ਹੁੰਦੀ ਕੱਖ ਮਾਰਨ ਵਾਲੀ, ਕਹਿੰਦਾ ਰਾਤ ਨੂੰ ਮੇਰੀ ਪਨੀਰੀ ਤੇ ਉਹ ਸਪਰੇਅ ਕਰਤੀ। ਕਹਿੰਦਾ ਹੁਣ ਮੈਂ ਪਹਿਲੀ ਵਾਰ ਝੋਨਾ ਲਾਉਣਾ ਸੀ, ਮੇਰੇ ਕਹਿੰਦਾ ਦਿਲ 'ਚ ਚਿੱਤ ਖਿਆਲ ਵੀ ਹੈ ਨਹੀਂ ਸੀ ਇਹੋ ਜਿਹਾ। ਭਈਆਂ ਨੇ ਝੋਨਾ ਪੱਟ ਕੇ ਲਾਉਣਾ ਸ਼ੁਰੂ ਕਰਤਾ। ਕਹਿੰਦਾ ਉਹ 23 ਕਿੱਲੇ ਝੋਨਾ ਹਫ਼ਤੇ 'ਚ ਭਈਆਂ ਨੇ ਲਾਤਾ, ਲੇਬਰ ਵਾਹਵਾ ਸੀ ਮੇਰੇ ਕੋਲੇ। ਕਹਿੰਦਾ ਇੰਨੀ ਕਿਤੇ ਸਪਰੇਅ ਉਹ ਮਾਰੀ ਸੀ ਜਿਹਦੇ ਨਾਲ ਘਾਹ ਹੌਲੀ ਹੌਲੀ ਮਰਦਾ। ਕਹਿੰਦਾ ਪਨੀਰੀ ਵੈਸੇ ਮੁਰਝਾਉਣ ਜਿਹੀ ਤਾਂ ਲੱਗ ਗਈ ਤੇ ਕਹਿੰਦਾ ਮੈਂ ਐਂ ਸੋਚਿਆ ਵੀ ਗਰਮੀ ਬਾਹਲੀ ਆ, ਵੀ ਤੱਤੀ ਲੋ ਚੱਲਦੀ ਹੈ, ਸ਼ਾਇਦ ਪਨੀਰੀ ਤਾਂ ਮੁਰਝਾਈ ਜਾਂਦੀ ਹੈ। ਕਹਿੰਦਾ ਵੀ ਚਲੋ ਜੀ ਭਈਆਂ ਨੇ ਝੋਨਾ ਲਾਤਾ। ਕਹਿੰਦਾ ਉਹ ਸਾਰਾ ਹੀ ਝੋਨਾ ਮੱਚ ਗਿਆ, ਇੱਕ ਡੱਕਾ ਵੀ ਨਹੀਂ ਚੱਲਿਆ। ਕਹਿੰਦਾ ਮੈਂ ਉਸ ਤੋਂ ਬਾਅਦ ਪਨੀਰੀ ਕਦੇ ਫਲਾਣੇ ਪਿੰਡੋਂ ਪੁੱਛ, ਕਦੇ ਫਲਾਣੇ ਪਿੰਡੋਂ ਪੁੱਛ, ਕਦੇ ਉਹਦੇ ਕੋਲੋਂ ਮੰਗ, ਕਦੇ ਉਹਦੇ ਕੋਲੋਂ ਮੰਗ। ਕਹਿੰਦਾ ਬਈ ਮੈਂ ਮੰਗ ਤੰਗ ਕੇ ਦੁਬਾਰਾ ਲੇਬਰ ਲਾ ਕੇ ਸਾਰਾ ਝੋਨਾ ਦੁਬਾਰਾ ਲਾਇਆ। ਝੋਨਾ ਲਾਤਾ, ਝੋਨਾ ਵਧੀਆ ਹੋ ਗਿਆ ਮੇਰਾ। ਕਹਿੰਦਾ ਅਗਲੇ ਸਾਲ ਕਹਿੰਦਾ ਕਣਕ ਸੀ।
ਕਹਿੰਦਾ ਹੁਣ ਮੇਰੀ ਵੀ ਜ਼ਮੀਨ ਉੱਥੇ ਸੀ, ਮੇਰੇ ਭਰਾ ਦੀ ਵੀ ਜ਼ਮੀਨ ਨਾਲ ਸੀਗੀ। ਕਹਿੰਦਾ ਜਿਹੜੀ ਮੇਰੀ 6 ਕਿੱਲੇ ਜ਼ਮੀਨ ਸੀ, ਉਹ ਥੋੜ੍ਹੀ ਅੱਡ ਪੈਂਦੀ ਸੀਗੀ ਸਾਰੇ ਵਾਹਣ ਨਾਲੋਂ। ਕਹਿੰਦਾ ਹੁਣ ਮੈਂ ਵੀ ਕਣਕ ਵੱਢ ਲਈ ਜਿਹੜੀ ਘਰ ਦੇ ਕੋਲ ਸੀ, ਮੇਰੇ ਭਰਾ ਨੇ ਵੀ ਕਣਕ ਵੱਢ ਲਈ। ਤੇ ਕਹਿੰਦਾ ਮੇਰੀ ਉਹ 6 ਕਿੱਲੇ ਜਿਹੜੀ ਕਣਕ ਸੀ, ਉਹ ਥੋੜ੍ਹੀ ਪਛੇਤਰੀ ਸੀਗੀ ਤੇ ਮੈਂ ਸੋਚਿਆ ਵੀ ਕੋਈ ਨਹੀਂ, 2-4 ਦਿਨ ਰੁਕ ਕੇ ਵੱਢਦਾ, ਵੀ ਚਲੋ ਓਨਾ ਚਿਰ ਆਹ ਮੰਡੀ ਕਣਕ ਵੇਚ ਲਾਂ। ਕਹਿੰਦਾ ਵੀ ਓਨੇ ਚਿਰ ਨੂੰ ਆਂਢ ਗੁਆਂਢ ਦੀ ਸਾਰੀ ਕਣਕ ਵੱਢੀ, ਇਕੱਲੀ ਮੇਰੀ ਕਣਕ ਖੜ੍ਹੀ ਰਹਿ ਗਈ। ਕਹਿੰਦਾ ਵੀ ਮੇਰੀ ਉਹ ਕਣਕ ਨੂੰ ਅੱਗ ਲੱਗ ਗਈ, ਮੇਰੀ ਉਹ 6 ਕਿੱਲੇ ਕਣਕ ਸੜ ਗਈ। ਕਹਿੰਦਾ ਚਲੋ ਜੀ, ਮੈਂ ਉਹ ਵੀ ਜਰ ਲਈ। ਪਹਿਲੇ ਸਾਲ ਜੀ ਝੋਨਾ ਵੀ ਦੁਬਾਰਾ ਲਾਇਆ, ਕਣਕ ਵੀ 6 ਕਿੱਲੇ ਸੜ ਗਈ। ਕਹਿੰਦਾ ਚਲੋ ਜੀ, ਸਮਾਂ ਲੰਘਦਾ, 2 ਸਾਲਾਂ ਬਾਅਦ ਮੇਰੀ ਭੈਣ ਕਹਿੰਦਾ ਰੱਖੜੀ ਲੈ ਕੇ ਸਾਡੇ ਘਰੇ ਆਉਂਦੀ ਹੈ। ਕਹਿੰਦਾ ਮੈਨੂੰ ਰੱਖੜੀ ਬੰਨ੍ਹਦੀ ਆ, ਚਲੋ ਜੀ ਮੈਂ ਸ਼ਗਨ ਵਿਹਾਰ ਕਰ ਦਿੰਦਾ। ਕਹਿੰਦਾ ਅੱਗੋਂ ਮੇਰੀ ਭੈਣ ਕਹਿੰਦੀ ਵੀ ਖੁੱਲ੍ਹੇ ਦਿਲ ਨਾਲ ਸ਼ਗਨ ਦਿਆ ਕਰ, ਵੀ ਤੁਸੀਂ ਪੈਸੇ ਜੋੜ ਕੇ ਕਰਨੇ ਕੀ ਆ, ਨਾ ਕੋਈ ਤੁਹਾਡੀ ਧੀ ਆ, ਨਾ ਕੋਈ ਤੁਹਾਡਾ ਪੁੱਤ ਆ, ਹਨਾ, ਤੇ ਪੈਸੇ ਖੁੱਲ੍ਹੇ ਦਿਆ ਕਰ। ਕਹਿੰਦਾ ਮੈਂ ਉਹਨੂੰ ਭੈਣ ਨੂੰ ਕਿਹਾ ਵੀ ਭੈਣੇ, ਮੈਂ ਜਿੰਨੇ ਜੋਗਾ ਮੈਂ ਤੈਨੂੰ ਸ਼ਗਨ ਦੇ ਦਿੱਤਾ, ਹਨਾ, ਵੀ ਚਲੋ ਧੀ ਪੁੱਤ ਨਹੀਂ ਹੋਇਆ, ਉਹ ਤਾਂ ਰੱਬ ਦੀ ਦੇਣ ਆ। ਕਹਿੰਦਾ ਉਸ ਤੋਂ ਬਾਅਦ ਮੇਰੇ ਭਰਾ ਨੇ ਕੀ ਕੀਤਾ, ਸਾਡੇ ਘਰੇ ਕਹਿੰਦਾ ਫਿਰ ਟੂਣੇ ਕਰਨੇ ਸ਼ੁਰੂ ਕਰਤੇ, ਪਿੰਡ 'ਚ ਕਹਿੰਦਾ ਗੱਲਾਂ ਕਰਨੀਆਂ ਸ਼ੁਰੂ ਕਰਤੀਆਂ ਸ਼ਰੀਕੇ ਕਬੀਲੇ ਦੇ ਮੁੰਡਿਆਂ ਕੋਲੇ ਵੀ ਕੋਈ ਗੱਲ ਨਹੀਂ, ਵੀ ਇਹ ਅੱਡ ਤਾਂ ਭੱਜ ਕੇ ਹੋ ਗਿਆ ਸੀਗਾ, ਹੁਣ ਕਿਹੜਾ ਇਹਨੇ ਮਹਿਲ ਪਾ ਲਿਆ ਜਾਂ ਹੁਣ ਕਿਹੜਾ ਇਹਨੇ ਵੱਡੀਆਂ ਗੱਡੀਆਂ ਲੈ ਲਈਆਂ, ਹਨਾ, ਇਹ ਜ਼ਮੀਨ ਇੱਕ ਨਾ ਇੱਕ ਦਿਨ ਮੇਰੇ ਪੁੱਤਾਂ ਨੇ ਵਾਹੁਣੀ ਆ। ਕਹਿੰਦਾ ਉੱਧਰੋਂ ਮੇਰੀ ਭੈਣ ਦੀ ਅੱਖ ਵੀ ਮੇਰੀ ਜ਼ਮੀਨ ਤੇ, ਉੱਧਰੋਂ ਮੇਰੇ ਭਰਾ ਦੀ ਅੱਖ ਵੀ ਮੇਰੀ ਜ਼ਮੀਨ ਤੇ। ਕਹਿੰਦਾ ਫਿਰ ਮੇਰੀ ਭੈਣ ਨੇ ਮੇਰੇ ਨਾਲ ਵਰਤਣਾ ਬੰਦ ਕਰਤਾ, ਭਰਾ ਤਾਂ ਪਹਿਲਾਂ ਹੀ ਕਹਿੰਦਾ ਮੇਰਾ ਬਾਈਕਾਟ ਕਰੀ ਬੈਠਾ ਸੀਗਾ। ਕਹਿੰਦਾ ਫਿਰ ਮੇਰਾ ਭਰਾ ਤੇ ਮੇਰੀ ਵੱਡੀ ਭੈਣ ਇਹ ਦੋਨੇ ਜਣੇ ਇਕੱਠੇ ਹੋ ਜਾਂਦੇ ਆ, ਇਹਨਾਂ ਦੀ ਇੱਕੋ ਸਲਾਹ ਬਣ ਜਾਂਦੀ ਆ ਵੀ ਇਹਦੇ ਘਰੇ ਹੁਣ ਜਵਾਕ ਤਾਂ ਨਹੀਂ ਹੋਣਾ ਪੈਦਾ ਕੋਈ। ਉੱਧਰੋਂ ਮੇਰਾ ਭਰਾ ਕਹਿੰਦਾ ਟੂਣੇ ਕਰ ਕਰ ਫੁੱਲ ਜ਼ੋਰ ਲਾਈ ਜਾਵੇ ਵੀ ਇਹਦੇ ਘਰੇ ਕੋਈ ਬੱਚਾ ਨਾ ਹੀ ਪੈਦਾ ਹੋਵੇ, ਨਾ ਹੀ ਪੈਦਾ ਹੋਵੇ। ਕਹਿੰਦਾ ਵੀ ਜਦੋਂ ਮੈਂ ਭਰਾ ਦੇ ਤਾਅਨੇ ਮਿਹਣਿਆਂ ਤੋਂ ਤੰਗ ਆ ਗਿਆ ਜਮਾਂ, ਕਹਿੰਦਾ ਵੀ ਨੱਕੋ ਨੱਕ ਹੋ ਗਿਆ ਕੰਮ। ਉੱਧਰੋਂ ਕਹਿੰਦਾ ਡਾਕਟਰ ਵੀ ਹੱਥ ਖੜ੍ਹੇ ਕਰਕੇ ਵੀ ਤੁਹਾਡੇ ਘਰੇ ਬੱਚਾ ਕੋਈ ਨਹੀਂ ਪੈਦਾ ਹੋ ਸਕਦਾ, ਵੀ ਤੁਸੀਂ ਬੱਚਾ ਪੈਦਾ ਕਰ ਹੀ ਨਹੀਂ ਸਕਦੇ। ਕਹਿੰਦਾ ਫਿਰ ਮੈਂ ਸੋਚਿਆ ਮਨਾ ਵੀ ਕਿਸੇ ਦਾ ਬੱਚਾ ਲੈਂਦੇ ਆ। ਕਹਿੰਦਾ ਮੈਂ ਸੋਚਿਆ ਵੀ ਕਿਸੇ ਰਿਸ਼ਤੇਦਾਰ ਦਾ ਬੱਚਾ ਤਾਂ ਨਹੀਂ ਲੈਣਾ, ਜੋ ਮਰਜ਼ੀ ਹੋ ਜੇ, ਨਾ ਮੈਂ ਘਰ ਵਾਲੀ ਦੇ ਰਿਸ਼ਤੇਦਾਰਾਂ 'ਚੋਂ ਬੱਚਾ ਲੈਣਾ, ਨਾ ਮੈਂ ਆਪ ਦੇ ਰਿਸ਼ਤੇਦਾਰਾਂ 'ਚੋਂ ਬੱਚਾ ਲੈਣਾ। ਵੀ ਰਿਸ਼ਤੇਦਾਰ ਜੇ ਬੱਚਾ ਦੇਣਗੇ, ਲਾਲਚ ਪਿੱਛੇ ਦੇਣਗੇ ਵੀ ਚੱਲ 24 ਕਿੱਲੇ ਜ਼ਮੀਨ ਦਾ ਸਾਡਾ ਪੁੱਤ ਮਾਲਕ ਬਣ ਜਾਊਗਾ। ਕਹਿੰਦਾ ਸਾਡਾ ਇੱਕ ਸੀਰੀ ਸੀਗਾ ਜਿਹੜਾ ਹੀ ਘੱਟੋ ਘੱਟ ਮੇਰੇ ਨਾਲ 8-9 ਸਾਲਾਂ ਤੋਂ ਸਾਡਾ ਸੀਰੀ ਲੱਗਾ ਹੋਇਆ ਸੀ, ਸਾਂਝੇ ਘਰ ਤੋਂ ਸਾਡੇ ਨਾਲ ਸੀ। ਕਹਿੰਦਾ ਜਦੋਂ ਅਸੀਂ ਅੱਡ ਹੋਏ ਤਾਂ ਉਹ ਸੀਰੀ ਕਹਿੰਦਾ ਮੇਰੇ ਨਾਲ ਲੱਗ ਗਿਆ। ਕਹਿੰਦਾ ਮੇਰਾ ਉਹਦੇ ਨਾਲ ਰਿਸ਼ਤਾ ਜਮਾਂ ਭਰਾਵਾਂ ਵਰਗਾ ਸੀਗਾ, ਮੈਂ ਉਹਨੂੰ ਕਦੇ ਸੀਰੀ ਨਹੀਂ ਸਮਝਿਆ ਸੀ, ਮੈਂ ਉਹਨੂੰ ਆਪਦਾ ਭਰਾ ਹੀ ਸਮਝਦਾ ਸੀਗਾ। ਕਹਿੰਦਾ ਉਹ ਮੇਰੀ ਵੀ ਇੱਜ਼ਤ ਬਹੁਤ ਕਰਦਾ ਸੀ। ਕਹਿੰਦਾ ਵੀ ਉਹਦੇ ਦੋ ਜਵਾਕ ਸੀਗੇ, ਇੱਕ ਕੁੜੀ ਸੀ ਤੇ ਇੱਕ ਮੁੰਡਾ ਸੀ। ਕਹਿੰਦਾ ਉਹ ਮਜ਼੍ਹਬੀ ਸਿੱਖ ਸੀਗਾ। ਕਹਿੰਦਾ ਮੈਂ ਉਹਨੂੰ ਕਿਹਾ, ਪਾਲਿਆ ਯਾਰ, ਵੀ ਜੇ ਤੂੰ ਮੈਨੂੰ ਭਰਾ ਸਮਝਿਆ ਤੇ ਮੇਰੇ ਲਈ ਇੱਕ ਕੰਮ ਕਰ। ਕਹਿੰਦਾ ਉਹ ਕਹਿੰਦਾ ਵੀ ਸਰਦਾਰਾ ਦੱਸ ਕੀ, ਵੀ ਜੋ ਕਹੇਂਗਾ ਮੇਰੀ ਤਾਂ ਜਾਨ ਵੀ ਤੇਰੇ ਲਈ ਹਾਜ਼ਰ ਆ। ਕਹਿੰਦਾ ਉਹਦੇ ਜਵਾਕ ਉਸ ਟਾਈਮ ਤੇ 5, 6-6 ਸਾਲਾਂ ਦੇ ਹੋ ਚੁੱਕੇ ਸੀ। ਕਹਿੰਦਾ ਮੈਂ ਉਹਨੂੰ ਕਿਹਾ ਵੀ ਯਾਰ, ਵੀ ਜੇ ਤੂੰ ਮੈਨੂੰ ਬੱਚਾ ਪੈਦਾ ਕਰਕੇ ਦੇ ਦੇ ਤਾਂ ਫੇਰ। ਕਹਿੰਦਾ ਯਾਰ ਉਹਨੇ ਝੱਟ ਪੱਟ ਅੱਗੋਂ ਕਹਿ ਤਾ ਵੀ ਸਰਦਾਰਾ, ਇਹ ਕਿਹੜੀ ਗੱਲ ਕਰਤੀ ਤੂੰ, ਭਾਵੇਂ ਤੂੰ ਮੇਰੇ ਪੁੱਤ ਨੂੰ ਰੱਖ ਲਾ ਆਪਦੇ ਘਰ। ਕਹਿੰਦਾ ਮੈਂ ਕਿਹਾ ਨਹੀਂ ਯਾਰ, ਵੀ ਤੇਰਾ ਇੱਕੋ ਇੱਕ ਪੁੱਤ ਆ, ਇੱਕ ਤੇਰੀ ਧੀ ਆ, ਵੀ ਉਹ ਨਹੀਂ ਮੈਂ ਲੈਣਾ, ਵੀ ਤੂੰ ਬੱਚਾ ਪੈਦਾ ਕਰ ਆਪਦੀ ਘਰ ਵਾਲੀ ਨਾਲ, ਠੀਕ ਆ, ਕੁੜੀ ਹੋਵੇ ਮੁੰਡਾ ਹੋਵੇ ਮੈਂ ਉਹ ਗੋਦ ਲਊਂਗਾ, ਭਾਵੇਂ ਕੁੜੀ ਹੋ ਜੇ ਭਾਵੇਂ ਮੁੰਡਾ ਹੋ ਜੇ। ਕਹਿੰਦਾ ਉਹ ਕਹਿੰਦਾ ਵੀ ਕੋਈ ਗੱਲ ਨਹੀਂ ਸਰਦਾਰਾ, ਇਹ ਕਿਹੜੀ ਗੱਲ ਆ। ਕਹਿੰਦਾ ਅਗਲੇ ਦਿਨ ਕੀ ਹੁੰਦਾ ਵੀ ਸੀਰੀ ਸਾਡਾ ਕੰਮ ਤੇ ਆ ਜਾਂਦਾ ਤੇ ਕਹਿੰਦਾ ਉਹਨੂੰ ਮੈਂ ਕਿਹਾ ਵੀ ਐਂ ਕਰ ਵੀ ਤੂੰ ਘਰੇ ਚੱਲ, ਨਹਾ ਧੋ ਕੇ ਤੇ ਭਰਜਾਈ ਨੂੰ ਵੀ ਇਸ਼ਨਾਨ ਕਰਾ ਲਾ, ਆਪਾਂ ਗੁਰੂ ਘਰ ਜਾਣਾ। ਕਹਿੰਦਾ ਅਸੀਂ ਵੀ ਦੋਨੇ ਜੀ ਤਿਆਰ ਹੋ ਗਏ ਤੇ ਸੀਰੀ ਕਹਿੰਦਾ ਘਰੇ ਚਲਾ ਗਿਆ, ਉਹ ਵੀ ਤਿਆਰ ਹੋ ਗਿਆ, ਘਰ ਵਾਲੀ ਵੀ ਤਿਆਰ ਹੋ ਗਈ। ਕਹਿੰਦਾ ਅਸੀਂ ਜਾ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਿਆ, ਅਰਦਾਸ ਕੀਤੀ। ਕਹਿੰਦਾ ਚਲੋ ਜੀ, 6 ਕੁ ਮਹੀਨੇ ਲੰਘੇ, 6 ਕੁ ਮਹੀਨਿਆਂ ਬਾਅਦ ਕਹਿੰਦਾ ਸਾਡੇ ਸੀਰੀ ਦੀ ਘਰ ਵਾਲੀ ਪ੍ਰੈਗਨੈਂਟ ਹੋ ਗਈ। ਕਹਿੰਦਾ ਮੈਂ ਉਹਨੂੰ ਕਿਹਾ ਵੀ ਕਿਸੇ ਨੂੰ ਪਤਾ ਨਾ ਲੱਗੇ, ਵੀ ਇਹ ਗੱਲ ਆਪਣੇ ਦੋਨਾਂ 'ਚ ਹੀ ਰਵੇ। ਕਹਿੰਦਾ ਚਲੋ ਜੀ, ਜਿਹੜਾ ਵੀ ਦਵਾਈ ਦੱਪਾ ਦਾ ਸਾਰਾ ਖਰਚਾ ਹੋਇਆ, ਕਹਿੰਦਾ ਉਹ ਮੈਂ ਆਪਦੇ ਸੀਰੀ ਨੂੰ ਦਿੰਦਾ ਰਿਹਾ ਵੀ ਪਰਵਾਹ ਨਾ ਕਰ। ਕਹਿੰਦਾ ਵੀ 9 ਮਹੀਨਿਆਂ ਬਾਅਦ ਕਹਿੰਦਾ ਸਾਡੇ ਸੀਰੀ ਦੇ ਘਰੇ ਪੁੱਤ ਨੇ ਜਨਮ ਲੈ ਲਿਆ। ਕਹਿੰਦਾ ਵੀ ਜਦੋਂ ਪੁੱਤ ਨੇ ਜਨਮ ਲੈ ਲਿਆ, ਕਹਿੰਦਾ ਅਸੀਂ ਦੋਨੇ ਜੀ ਗਏ। ਹਜੇ ਕਹਿੰਦਾ 5-6 ਘੰਟੇ ਦਾ ਜਵਾਕ ਸੀਗਾ ਉਹ, ਡਾਕਟਰਾਂ ਨੇ ਸਾਰਾ ਚੈੱਕਅਪ ਕਰ ਲਿਆ, ਜਵਾਕ ਜਮਾ ਓਕੇ। ਕਹਿੰਦਾ ਚਲੋ ਜੀ, ਅਸੀਂ ਝੋਲੀ 'ਚ ਪਵਾ ਲਿਆ, ਘਰੇ ਲੈ ਆਂਦਾ। ਕਹਿੰਦਾ ਸਾਡੇ ਸੀਰੀ ਨੇ ਕੀ ਕਰਿਆ ਕਰਨਾ, ਸਵੇਰੇ ਤੜਕੇ ਆਪਦੀ ਘਰ ਵਾਲੀ ਨੂੰ ਆਪਦੇ ਨਾਲ ਲੈ ਕੇ ਆਇਆ ਕਰਨਾ, ਉਹਨੇ ਆਪਦਾ ਦੁੱਧ ਉਸ ਜਵਾਕ ਨੂੰ ਪਿਆ ਕੇ ਜਾਇਆ ਕਰਨਾ। ਦੁਪਹਿਰੇ ਉਹਨੇ ਫੇਰ ਵਿਚਾਰੀ ਨੇ ਆਇਆ ਕਰਨਾ ਪਿੰਡੋਂ ਤੁਰ ਕੇ, ਫੇਰ ਉਸ ਬੱਚੇ ਨੂੰ ਦੁੱਧ ਪਿਆ ਕੇ ਜਾਇਆ ਕਰਨਾ। ਰਾਤ ਨੂੰ ਫੇਰ ਆਇਆ ਕਰਨਾ, ਫੇਰ ਦੁੱਧ ਪਿਆ ਕੇ ਜਾਇਆ ਕਰਨਾ। ਤਿੰਨ ਵਾਰੀ ਕਹਿੰਦਾ ਉਹ ਵਿਚਾਰੀ ਸਾਡੇ ਘਰੇ ਆਇਆ ਕਰੇ ਤੇ ਉਸ ਜਵਾਕ ਨੂੰ ਦੁੱਧ ਪਿਆ ਕੇ ਜਾਇਆ ਕਰੇ। ਕਹਿੰਦਾ ਕਿਉਂਕਿ ਅਸੀਂ ਕਿਹਾ ਸੀ ਵੀ ਚੱਲ ਵੱਧ ਤੋਂ ਵੱਧ ਵਿਚਾਰਾ ਮਾਂ ਦਾ ਦੁੱਧ ਪੀ ਲੇ, ਵੀ ਤਕੜਾ ਹੋ ਜਾਊਗਾ, ਵੀ ਮਸਾਂ ਪੁੱਤ ਮਿਲਿਆ। ਕਹਿੰਦਾ ਘੱਟੋ ਘੱਟ 1 ਸਾਲ ਸਾਡੇ ਸੀਰੀ ਦੀ ਘਰ ਵਾਲੀ ਕਹਿੰਦਾ ਸਾਡੇ ਘਰੇ ਆ ਕੇ ਤਿੰਨ ਟਾਈਮ ਕਹਿੰਦਾ ਦੁੱਧ ਪਿਆ ਕੇ ਜਾਂਦੀ ਰਹੀ ਉਸ ਬੱਚੇ ਨੂੰ। ਕਹਿੰਦਾ ਹੌਲੀ ਹੌਲੀ ਚੱਲ ਨਾਲ ਅਸੀਂ ਓਪਰਾ ਦੁੱਧ ਸ਼ੁਰੂ ਕਰ ਲਿਆ, ਸਾਲ ਕੁ ਬਾਅਦ ਅਸੀਂ ਦੁੱਧ ਛੁਡਾ ਤਾ। ਕਹਿੰਦਾ ਸਾਰਾ ਅਸੀਂ ਲੇਖ ਲਿਖਾ ਕਰ ਲਿਆ, ਮੈਂ ਤੇ ਸਾਡੇ ਸੀਰੀ ਨੇ ਵੀ ਲੇਖ ਲਿਖਾ ਕਰ ਲਿਆ ਵੀ ਇਹ ਬੱਚਾ ਸਾਡਾ, ਅਸੀਂ ਗੋਦ ਪਵਾ ਲਿਆ। ਕਹਿੰਦਾ ਚਲੋ ਜੀ, ਮੈਂ ਜਵਾਕ ਸਾਂਭਣਾ ਸ਼ੁਰੂ ਕਰਤਾ। ਕਹਿੰਦਾ ਹੁਣ ਜਦੋਂ ਮੇਰੇ ਭਰਾ ਨੂੰ ਪਤਾ ਲੱਗਿਆ ਵੀ ਇਹਨੇ ਬੱਚਾ ਲਿਆ ਤੇ ਬੱਚਾ ਲਿਆ ਕਿੱਥੋਂ, ਕਹਿੰਦਾ ਹੁਣ ਸਾਡੇ ਸੀਰੀ ਨੇ ਕਿਸੇ ਕੋਲੇ ਗੱਲ ਨਹੀਂ ਕੀਤੀ ਵੀ ਇਹ ਬੱਚਾ ਅਸੀਂ ਦਿੱਤਾ ਜਾਂ ਕਿਵੇਂ ਬੱਚਾ ਪੈਦਾ ਹੋਇਆ। ਕਹਿੰਦਾ ਮੇਰਾ ਭਰਾ ਕਦੇ ਫਲਾਣੇ ਬਾਬੇ ਕੋਲੇ, ਕਦੇ ਫਲਾਣੇ ਬਾਬੇ ਕੋਲੇ, ਉੱਧਰੋਂ ਟੂਣੇ ਕਰ, ਉੱਧਰੋਂ ਟੂਣੇ ਕਰ। ਕਹਿੰਦਾ ਬੜਾ ਉਹਨੇ ਜ਼ੋਰ ਲਾਇਆ ਟੂਣੇ ਕਰ ਕਰਕੇ ਵੀ ਇਹ ਵੀ ਜਵਾਕ ਖਤਮ ਹੋ ਜੇ। ਕਹਿੰਦਾ ਚਲੋ ਜੀ, ਉਹ 4 ਕੁ ਸਾਲਾਂ ਦਾ ਹੋ ਗਿਆ, ਸਕੂਲ ਪੜ੍ਹਨ ਲਈ ਪਾ ਤਾ। ਕਹਿੰਦਾ ਪੜ੍ਹਨ 'ਚ ਬੱਚਾ ਐਡਾ ਕੁ ਹੁਸ਼ਿਆਰ ਨਿਕਲਿਆ ਵੀ ਗੱਲਾਂ ਹੀ ਛੱਡ ਦਿਓ। ਚਲੋ ਜੀ, ਕਹਿੰਦਾ ਪਲੱਸ 2 ਕਰ ਗਿਆ, ਪਲੱਸ 2 ਤੋਂ ਬਾਅਦ ਕਹਿੰਦਾ ਡਾਕਟਰੀ ਲਾਈਨ 'ਚ ਵੜ ਗਿਆ, ਜਿਹੜੇ ਡੰਗਰ ਡਾਕਟਰ ਹੁੰਦੇ ਆ ਉਹ ਵਾਲਾ ਕੋਰਸ ਕਰ ਗਿਆ। ਕਹਿੰਦਾ ਉਸ ਤੋਂ ਬਾਅਦ ਪੋਸਟਾਂ ਨਿਕਲੀਆਂ, ਉਹ ਸਰਕਾਰੀ ਡੰਗਰ ਡਾਕਟਰ ਲੱਗ ਗਿਆ। ਕਹਿੰਦਾ ਜਦੋਂ ਸਰਕਾਰੀ ਡਾਕਟਰ ਲੱਗ ਗਿਆ, ਕਹਿੰਦਾ ਫਿਰ ਮੈਂ ਪਿੰਡ 'ਚ ਲੱਡੂ ਵੰਡੇ ਤੇ ਮੈਂ ਆਪਦੇ ਭਰਾ ਦੇ ਘਰੇ ਵੀ ਲੱਡੂ ਭੇਜੇ ਤੇ ਆਪਦੀ ਭੈਣ ਦੇ ਘਰ ਵੀ ਲੱਡੂ ਭੇਜੇ। ਕਹਿੰਦਾ ਹੁਣ ਉਹ ਜਿਹੜਾ ਸੀਰੀ ਸੀਗਾ ਸਾਡਾ, ਕਹਿੰਦਾ ਉਹ ਬਜ਼ੁਰਗ ਹੋ ਚੁੱਕਿਆ ਸੀ। ਕਹਿੰਦਾ ਮੈਂ ਉਹਨੂੰ ਕਿਹਾ ਵੀ ਗੱਲ ਸੁਣ, ਵੀ ਤੂੰ ਹੁਣ ਸਾਡੇ ਕੰਮ ਤੋਂ ਹਟ ਜਾ, ਵੀ ਤੂੰ ਘਰੇ ਰਿਹਾ ਕਰ ਤੇ ਸਾਲ ਬਾਅਦ ਜਿੰਨੀ ਵੀ ਤੈਨੂੰ ਕਣਕ ਦੀ ਲੋੜ ਹੋਇਆ ਕਰੂਗੀ, ਓਨੀ ਕਣਕ ਮੈਂ ਤੇਰੇ ਘਰੇ ਫ੍ਰੀ ਦੇ ਕੇ ਆਇਆ ਕਰੂੰਗਾ। ਬਾਈ ਕਹਿੰਦਾ ਵੀ ਫਿਰ ਸਾਲ ਬਾਅਦ ਮੈਂ ਉਹਦੇ ਘਰੇ ਕਣਕ ਦੇ ਕੇ ਆਇਆ ਕਰਾਂ। ਉਹਦੇ ਮੁੰਡੇ ਨੂੰ ਵੀ ਪੜ੍ਹਾਉਣ ਦਾ ਜਿੰਨਾ ਖਰਚਾ ਸੀ, ਕਹਿੰਦਾ ਮੈਂ ਉਹ ਵੀ ਸਾਰਾ ਕੋਲੋਂ ਭਰਿਆ। ਫਿਰ ਕਹਿੰਦਾ ਸਾਡੇ ਸੀਰੀ ਨੇ ਆਪਦੀ ਧੀ ਦਾ ਵਿਆਹ ਕੀਤਾ, ਕਹਿੰਦਾ ਉਸ ਵਿਆਹ ਤੇ ਵੀ ਸਾਰਾ ਖਰਚਾ ਮੈਂ ਪੱਲਿਓਂ ਕੀਤਾ। ਫਿਰ ਕਹਿੰਦਾ ਮੈਂ ਆਪਦੇ ਸੀਰੀ ਨੂੰ ਛੋਟਾ ਜਿਹਾ ਘਰ ਵੀ ਬਣਾ ਕੇ ਦਿੱਤਾ। ਕਹਿੰਦਾ ਹੁਣ ਮੇਰੀ ਤੇ ਸਾਡੇ ਸੀਰੀ ਦੀ ਆਪਸ ਦੇ ਵਿੱਚ ਐਦਾਂ ਦੀ ਸਾਂਝ ਆ ਵੀ ਜਿਵੇਂ ਅਸੀਂ ਦੋਨੇ ਸੱਕੇ ਭਰਾ ਹੋਈਏ। ਤੇ ਕਹਿੰਦਾ ਜਿਹੜੀ ਸਾਡੇ ਸੀਰੀ ਦੀ ਘਰ ਵਾਲੀ ਆ, ਉਹਦੇ ਕੋਲੋਂ ਮੈਂ ਰੱਖੜੀ ਬੰਨ੍ਹਾਉਣਾ। ਕਹਿੰਦਾ ਹੁਣ ਮੇਰੀ ਭੈਣ ਤਾਂ ਵਰਤਣ ਵਰਤਾ ਬਹੁਤ ਟਾਈਮ ਦਾ ਬੰਦ ਕਰ ਗਈ ਸੀ। ਕਹਿੰਦਾ ਹੁਣ ਜਿਹੜੀ ਉਹ ਸੀਰੀ ਦੀ ਘਰ ਵਾਲੀ ਆ, ਜਿਹਨੇ ਮੈਨੂੰ ਬੱਚਾ ਪੈਦਾ ਕਰਕੇ ਦਿੱਤਾ, ਕਹਿੰਦਾ ਆਏ ਸਾਲ ਬਈ ਉਹ ਮੈਨੂੰ ਰੱਖੜੀ ਬੰਨ੍ਹਦੀ ਆ। ਸਾਡਾ ਦੋਨਾਂ ਪਰਿਵਾਰਾਂ ਦਾ ਇੰਨਾ ਕੁ ਪਿਆਰ ਆ ਵੀ ਵਿੱਚੋਂ ਸੂਈ ਵੀ ਨਹੀਂ ਲੰਘਦੀ। ਕਹਿੰਦਾ ਹੁਣ ਜਿਹੜਾ ਉਹ ਪੁੱਤ ਸੀ ਜਿਹੜਾ ਮੈਂ ਗੋਦ ਲਿਆ ਸੀ, ਡਾਕਟਰ ਲੱਗ ਗਿਆ, ਸਰਕਾਰੀ ਡੰਗਰ ਡਾਕਟਰ ਲੱਗ ਗਿਆ, ਹੁਣ ਉਹਦਾ ਵਿਆਹ ਕਰਤਾ। ਕਹਿੰਦਾ ਹੁਣ ਗਾਂਹ ਸਾਡੇ ਘਰੇ ਪੋਤਰਾ ਪੈਦਾ ਹੋਇਆ। ਬਾਈ ਕਹਿੰਦਾ ਵੀ ਮੈਂ ਕਈ ਵਾਰ ਸੋਚਦਾ ਹੁੰਦਾ ਵੀ ਸ਼ਾਇਦ ਜੇ ਮੇਰੇ ਘਰੇ ਪੁੱਤ ਪੈਦਾ ਹੋਇਆ ਹੁੰਦਾ, ਸ਼ਾਇਦ ਉਹ ਐਡਾ ਚੰਗਾ ਨਾ ਨਿਕਲਦਾ, ਸ਼ਾਇਦ ਉਹ ਨੌਕਰੀ ਤੇ ਨਾ ਲੱਗਦਾ, ਕਹਿੰਦਾ ਸ਼ਾਇਦ ਉਹ ਸਾਡੀ ਇੰਨੀ ਇੱਜ਼ਤ ਨਾ ਕਰਦਾ। ਕਹਿੰਦਾ ਮੈਂ ਸੋਚਦਾ ਉਹਨੇ ਜੋ ਰੱਬ ਨੇ ਕੀਤਾ ਸਹੀ ਕੀਤਾ। ਕਹਿੰਦਾ ਵੀ ਹੁਣ ਡੰਗਰ ਡਾਕਟਰ ਲੱਗ ਗਿਆ, ਵਧੀਆ ਸਕਾਰਪੀਓ ਸੀ ਗੱਡੀ ਲੈ ਲਈ, ਚੰਗੀ ਠੋਕ ਕੇ ਕੋਠੀ ਪਾ ਲਈ। ਤੇ ਕਹਿੰਦਾ ਹੁਣ ਜਿਹੜਾ ਮੇਰਾ ਉਹ ਭਰਾ ਆ, ਕਹਿੰਦਾ ਉਹਦੇ ਹੁਣ ਮੂੰਹ ਤੋਂ ਮੱਖੀ ਨਹੀਂ ਉੱਡਦੀ, ਗੋਡੇ ਗੋਡੇ ਉਹਦੇ ਸਿਰ ਤੇ ਕਰਜ਼ਾ ਚੜ੍ਹ ਗਿਆ। ਦੋਨੇ ਪੁੱਤ ਉਹਦੇ ਚਿੱਟਾ ਲਾਉਂਦੇ ਆ, ਕਦੇ ਫਲਾਣੇ ਦੀ ਮੋਟਰ ਦੀ ਕੇਬਲ ਵੱਢ ਲੈਂਦੀ, ਕਦੇ ਫਲਾਣੇ ਦੀ ਕੇਬਲ ਵੱਢ ਲਿਆਂਦੀ। ਸਾਰੇ ਕਹਿੰਦਾ ਏਰੀਏ 'ਚ ਪੂਰੇ ਬਦਨਾਮ ਆ। ਕਹਿੰਦਾ ਵਿਆਹ ਵਾਲੀ ਉਮਰ ਤੋਂ ਟੱਪ ਚੁੱਕੇ ਆ, ਦੋਨਾਂ ਦੇ ਵਿਆਹ ਨਹੀਂ ਹੋਏ। ਤੇ ਕਹਿੰਦਾ ਜਿਹੜਾ ਮੈਂ ਪੁੱਤ ਲਿਆ, ਕਹਿੰਦਾ ਵੀ ਐਡਾ ਚੰਗਾ, ਐਡੀ ਮੇਰੀ ਇੱਜ਼ਤ ਕਰਦਾ, ਗੱਲਾਂ ਹੀ ਛੱਡ ਦਿਓ। ਤੇ ਬਾਈ ਕਹਿੰਦਾ ਵੀ ਇਸ ਸਟੋਰੀ ਨੂੰ ਲੋਕਾਂ ਤੱਕ ਜ਼ਰੂਰ ਪਹੁੰਚਾਈਂ ਕਿ ਜੇਕਰ ਆਪਾਂ ਕਿਸੇ ਦਾ ਮਾੜਾ ਕਰਦੇ ਆ, ਉਸ ਤੋਂ ਪਹਿਲਾਂ ਆਪਣਾ ਮਾੜਾ ਹੁੰਦਾ। ਰੱਬ ਘਰੇ ਦੇਰ ਆ ਪਰ ਹੰਧੇਰ ਨਹੀਂ, ਰੱਬ ਕਦੇ ਨਾ ਕਦੇ ਉਸ ਚੀਜ਼ ਦਾ ਫੈਸਲਾ ਜ਼ਰੂਰ ਕਰਦਾ। ਇਸ ਕਰਕੇ ਕਦੇ ਕਿਸੇ ਦਾ ਮਾੜਾ ਨਹੀਂ ਸੋਚਣਾ ਚਾਹੀਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।